ਘਰ ਨਾ ਖਰਾਬ ਕਰ ਗਏ ਇਹਨੂੰ ਤੇ ਤੇ- ਤੇ ਛੱਡਿਆ ਜੋ ਉੱਥੇ ਘਰ ਜੋ ਕਰਨਗੇ ਤੇ ਆਪੇ ਚੱਲਦੇ ਚਲਾਉਂਦੇ ਰਹਿਣਗੇ।
ਨਾ ਬੀਬੀ, ਮੇਰੇ ਕੋ ਨਹੀਂ ਉੱਥੇ ਨਰਕ ਚ ਕੱਲੀ ਜਾਂਦੀ। ਆਉਣ ਇੱਥੇ ਮਾਫੀ ਮੰਗ ਕੇ ਮਾਂ ਪੁੱਤ ਲੈ ਜਾਣ। ਇਹ ਤੇ ਸੁੱਖ ਨਾਲ ਉਹਨੂੰ ਵੀ ਕੱਖ ਨਹੀਂ ਦੱਸਦੀ, ਉਹਦੇ ਪੁੱਤ ਨੂੰ ਤਾਂ ਕੱਖ ਪਤਾ ਹੀ ਨਹੀਂ ਹੈਂ ਮੈਂ ਆਹ ਕੁਛ ਕਰਦੀ। ਆਪੇ ਚਾਰ ਦਿਨ ਕੰਨਾਂ ਨੂੰ ਹੱਥ ਲੱਗ ਜੂ, ਨਾਲੇ ਸੰਭੂ ਨਿਆਣੇ, ਨਾਲੇ ਪਤਾ ਲੱਗੂ ਵੀ ਕੰਮ ਕਿੰਨਾ ਕੁ ਵਾ ਜਦੋਂ ਕਰਨਾ ਪਿਆ ਹੈ।
ਹਾਂ। ਤੇ ਇਹਨੂੰ ਲਾ ਕੇ ਅੱਗੇ ਲੈ ਆਈ ਤੇ ਇਹ ਗੱਲ ਵੱਧਦੀ, ਇਹਨੂੰ ਘਰੇ ਰਹਿਣ ਦੇਣਾ ਸੀ, ਆਪੇ ਹਟ ਜਾਂਦੇ। ਦੋ ਦਿਨ ਕੋ ਕਰਦਾ, ਚਾਰ ਦਿਨ ਕਰਦਾ, ਘਰਾਂ 'ਚ ਤੇ ਇਹੋ ਕੁਛ ਹੀ ਰਹਿੰਦਾ।
ਨਾ ਬੀਬੀ, ਮੈਂ ਨਹੀਂ ਏਦਾਂ ਘੱਲਣੀ ਹੁਣ ਤੇ ਵੇਖੋ ਵੀ ਜਾਂ ਤੇ
ਨਹੀਂ, ਇਹਨੂੰ ਲਿਆਉਣਾ ਨਹੀਂ ਸੀ, ਮਾਂ ਰਹਿੰਦੀ ਤੇ ਘਰੋਂ ਨਿਕਲ ਆਈ ਤੇ ਚੱਲ ਫੇਰ ਤੇ ਉਹਨਾਂ ਦੀ ਮੂੰਹ ਮਾਂ ਟੁੱਟ ਗਈ।
ਪੁੱਤ ਇਹਦੇ ਹੀ ਰਹਿਣੀ ਆ, ਕੱਲ ਨੂੰ ਮੂੰਹ ਮਾ ਟੁੱਟ ਗਈ। ਆਪੇ ਆਉਣਗੇ ਵੇਖੀ ਚਾਰ ਦਿਨ ਕੰਨਾਂ ਨੂੰ ਹੱਥ ਲਾਓ ਕੇ।
ਆਹ
ਮੇਰੀ ਕਿਹੜੀ ਧੀ ਕਿਸੇ ਕੋਲੋਂ ਕਚ- ਕਾਣੀ ਕੋਝੀ ਜਾਂ ਕਚੱਜੀ ਆ ਹੈ?
ਹੂੰ,
ਸਾਰਾ ਕੰਮ ਤੇ ਅਗਲੇ ਘਰ ਦਾ ਇਹ ਕਰਦੀ ਆ ਹੈ।
ਹਾਂ ਹਾਂ
ਸੱਸ ਤੇਰੀ ਵਿਹਲੀ ਰਹਿੰਦੀ ਘੋੜੇ ਵਰਗੀ ਆ, ਮੈਂ ਅਜੇ ਸਾਰਾ ਸਾਰਾ ਲਾਗੂ ਕਰ ਲੈਂਦੀ ਹੈ।
ਹਾਂ
ਤੇ ਮੇਰੇ ਇੰਨੇ ਨੇ ਗੋਡੇ ਗਿੱਟੇ ਦੁਖਦੇ, ਉਹ ਤੇ ਘੋੜੇ ਵਰਗੀ ਵਿਹਲੀ ਆ।
ਹਾਂ
ਆਪੇ ਵੇਖੀ ਜਦੋਂ ਕਰਨਾ ਪਿਆ, ਆਉਣਗੇ ਨਾ ਆਉਣਗੇ ਕਿਉਂ ਨਾ। ਹਾਂ ਵੀ ਜੇ ਨਾ ਮੈਨੂੰ ਵੀ ਹੋਵੇ ਡਰ ਵੀ ਮੇਰੀ ਕਿਹੜੀ ਧੀ ਕੱਖ ਕਰਦੀ, ਉਹਨਾਂ ਤੇ ਹਾਏ ਲੈ ਨਹੀਂ ਆਉਣਾ, ਮੈਨੂੰ ਕੀ ਲੱਭੂ ਹੈ।
ਹਾਂ ਹਾਂ।
ਵੇਖੀ ਆਉਂਦੇ ਇੱਥੇ ਸੂਤ ਆਉਂਦੇ, ਨਾਲੇ ਜੀ ਜੀ ਕਰਨਗੇ।
ਚਲੋ। ਹਾਂ
ਐਦਾਂ ਨਹੀਂ ਧੀਆਂ ਵਸਾਈਆਂ ਜਾਂਦੀਆਂ ਵੀ ਲਓ ਅਗਲੇ ਦੇ ਛਿੱਤਰ ਵੀ ਖਾਓ ਤੇ ਜੀ ਜੀ ਕਰੋ, ਨਾਲੇ ਸਾਰਾ ਸਾਰੇ ਦਿਹਾੜੀ ਲੱਗੀ ਰਹਿੰਦੀ ਹੈ।
ਹੂੰ। ਉਹਦੀ ਬਾਂਹ ਛੱਡ, ਮੈਨੂੰ ਕੀ ਆਪੇ ਭਰੇਂਗੀ ਤੂੰ, ਭਰਨੀਆਂ ਤੇ ਤੈਨੂੰ ਪੈਣੀਆਂ।
ਹੈਂ।
ਤੂੰ ਇਹਨੂੰ ਘਰੇ ਛੱਡ ਕੇ ਆਉਣਾ ਸੀ, ਆਪੇ ਉਹਨਾਂ ਹਟ ਜਾਣਾ, ਤੂੰ ਅੱਗੇ ਲਾ ਕੇ ਲੈ ਆਈ।
ਕੋਈ ਨੀ ਮੈਂ ਭਰ ਲੂੰ ਬੀਬੀ, ਕੋਈ ਨਾ ਬੀਬੀ ਮੈਂ ਆਪੇ ਭੁਗਤ ਲਊਂਗੀ, ਮੈਂ ਕੋਈ ਨੀ ਰੋਟੀ ਦੇ ਲੂੰਗੀ।
ਹੁਣ ਚੱਲ ਝੱਲਣੀ ਤੇ ਤੈਨੂੰ ਪੈਣੀ ਆ। ਮੈਂ ਫਿਰ ਹੁਣ ਜਾਨੀ ਆ ਬਾਹ ਕੇ ਖਵਾਈ, ਤੇ ਜਦੋਂ ਲੜ ਲੜ ਮਰਨਾ ਪਤਾ ਉਦੋਂ ਲੱਗਣਾ ਤੈਨੂੰ। ਤੇ ਜੇ ਉੱਥੇ ਛੱਡ ਆਉਂਦਾ ਤੇ ਆਪੇ ਉਹਨਾਂ ਲੜ ਘੋਲ ਕੇ ਹਟ ਜਾਣਾ ਸੀ।
ਨਾ ਮੈਂ ਕਾਹਨੂੰ ਬੀਬੀ ਲੜਨਾ, ਮੈਨੂੰ ਤੇ ਪਤਾ ਉੱਥੋਂ ਵੀ ਦੁਖੀ ਆਈ ਆ।
ਆਹ
ਕਿਤੇ ਨਹੀਂ ਹੈ, ਬਥੇਰੀ ਸਿਆਣੀ ਆ ਮੇਰੀ ਧੀ। ਤੁਸੀਂ ਨਾ ਕਮ ਸੇ ਕਮ ਉਹਨੂੰ ਕੱਖ ਕਹੋ, ਨਿਆਣੀ ਕਰਕੇ ਪਿੱਛੋਂ ਦੁਖੀ ਹੈ, ਹੈਂ, ਉਹਨੂੰ ਕਿਤੇ ਗਮ ਨੀ ਗਾ ਹੈਂ।
ਨਾ ਤਾਂ ਨਹੀਂ ਤੇ ਫਿਰ ਸਾਨੂੰ ਉਹ ਕੀ ਕੀ ਲੋੜ ਆ?
ਉਹ ਤੇ ਰਾਤ ਵੀ ਨਾ ਰੋਟੀ ਖਾਧੀ ਤੇ ਹੋਣਾ ਵੀ ਨੀ।
ਹਾਂ, ਉਹਨੂੰ ਕੀ ਆਖਣਾ ਨਾ, ਅਸਾਂ ਕਿਉਂ ਕਹਿਣਾ?
ਬਸ ਤੁਸੀਂ ਨਾ ਕੁੜੀ ਨੂੰ ਕੱਖ ਵੀ ਕਿਹਾ ਕਰੋ।
ਉਹ ਤੇ ਭਈ ਹੁਣ ਤੈਨੂੰ ਨਾ ਮਾੜੀ ਚੰਗੀ ਗੱਲ ਆਪੇ ਉਹ ਤੂੰ
ਕੋਈ ਨਾ ਮੈਂ ਸਾਂਭ ਲੂੰਗੀ ਆਪੇ।
ਚੱਲ ਸਾਹਮਣੇ।
ਆ ਤੁਸੀਂ ਨਾ ਮੇਰੀ ਧੀ ਨੂੰ ਕੱਖ ਵੀ ਕਿਹਾ ਕਰੋ।
ਚੰਗਾ।
ਹਾਂ ਦੱਸ, ਆਂਦੀ ਵੀ ਉੱਥੇ ਭਾਵੇਂ ਮਰਦੀ ਭਾਵੇਂ ਜਿਉਂਦੀ, ਉੱਥੇ ਛੱਡਿਆ। ਦੱਸ ਉੱਥੇ ਮੈਂ ਕਾਹਦੇ ਵਾਸਤੇ ਛੱਡ ਆਵਾਂ? ਅੱਖੀਂ ਵੇਖਿਆ ਜਿਹਾ ਥੋੜੀ ਖਾਧਾ ਜਾਂਦਾ ਹੈ। ਇੰਨੇ ਇੰਨੇ ਤਾਨੇ ਤੇ ਮਗਰੋਂ ਕੀ ਕਰਦੀ ਹੋਊਗੀ ਇਹ ਵਾ। ਇਹਨੂੰ ਕਿਤੇ ਸਾਰਾ ਹੀ ਪੈ ਗਿਆ। ਦੱਸ ਮੈਂ ਆਪਣੇ ਘਰ ਚਲੇ ਹੀ ਜਾਣਾ। ਕਿੱਥੇ ਪ੍ਰੀਤ ਪੁੱਤ?
ਦਿੰਦੀ ਇਹਨੇ ਏਡੀ ਔਖੀ ਹੋਣਾ ਜਿੱਦੀ ਅੰਤ ਕੋਈ ਨਹੀਂ ਹਨਾ। ਹੁਣ ਇਹ ਮੰਨਦੀ ਨਹੀਂ, ਉਹ ਆਂਦੀ ਮੇਰੀ ਧੀ ਚ ਕਸੂਰ ਹੀ ਕੋਈ ਨਹੀਂ, ਤੇ ਉਹ ਅੱਗੇ ਲਾ ਕੇ ਤੇ ਲੈ ਲੈ ਆਈ ਆ। ਔਖੀ ਇਹਨੇ ਹੋਣਾ, ਪਤਾ ਉਦੋਂ ਲੱਗਣਾ ਜਦੋਂ ਕ- ਇਹਨੂੰ ਭੁਗਤਣੀਆਂ ਪਈਆਂ। ਹੁਣ ਇਹ ਮੰਨਦੀ ਨਹੀਂ।
ਲੈ ਦੱਸ ਕਿੱਥੇ ਪ੍ਰੀਤ ਪੁੱਤ? ਮੈਂ ਦੱਸ ਕੁੜੀ ਕਿੱਥੇ ਚਲੀ ਗਈ ਆ ਹੈਂ? ਜੇ ਮਾਤਾ ਨੂੰ ਆਂਦੀ ਆ, ਮਾਤਾ ਨਾ ਕਰਿਆ ਕਰ ਗੱਲਾਂ, ਉਹ ਕਿਤੇ ਆਉਂਦੀ ਆ ਕਿਤੇ। ਮਾਤਾ ਨੇ ਵੀ ਸਾਰੀ ਉਮਰ ਮੈਂ ਸੁਣ ਲਈਆਂ ਨਾ, ਹੁਣ ਸਾਰੀਆਂ ਆਂਦੀਆਂ ਲੈ।
ਤੇ ਪੁੱਤ ਸੁੱਖੀ ਸਾਂਦੀ ਤੂੰ ਥੱਲੇ ਬੈਠੀ ਆ, ਹੈ? ਦੱਸ ਕਾਹਨੂੰ ਮਨ ਦੁਖੀ ਕਰਨਾ?
ਜਾ ਮੰਮੀ, ਚੱਲ ਜਾ ਮੇਰੇ ਲਾਗੋਂ, ਮੇਰੇ ਲਾਗੇ ਨਾ ਆਓ ਕੋਈ।
ਪੁੱਤ ਦੱਸ ਕਾਹਨੂੰ?
ਨਹੀਂ ਨਹੀਂ ਮੰਮੀ, ਚੱਲ ਜਾ ਇਹ ਤੋਂ। ਬੋਲ ਬੀਬੀ ਪਤਾ ਕਿੰਨੀਆਂ ਗੱਲਾਂ ਕਰਦੀ ਮੈਨੂੰ।
ਲੈ ਪੁੱਤ, ਕੋਈ ਨੀ ਗਾ, ਉਹਦੀ ਦਾ ਸੁਭਾਅ ਹੀ ਆ, ਉਹਨੂੰ ਬੁੱਢਾ ਸਰੀਰ ਵਾ, ਉਹਨੂੰ ਪਤਾ ਨਹੀਂ ਲੱਗਦਾ ਇਹਨਾਂ ਹੈ।
ਮੈਂ ਤੁਹਾਨੂੰ ਕਿਹਾ ਸੀ ਮੈਨੂੰ ਨਾ ਲੈ ਕੇ ਆਓ, ਤੁਸੀਂ ਕਿਉਂ ਲੈ ਕੇ ਆਏ ਮੈਨੂੰ?
ਲੈ ਦੱਸ ਕਿਉਂ ਨਾ ਪੁੱਤ ਲੈ ਕੇ ਆਵਾਂ, ਹੈ? ਹਜੇ ਮੈਂ ਤੇਰੀ ਮਾਂ ਜਿਉਂਦੀ ਹੈ, ਹੈਂ? ਤੂੰ ਉਹਦੇ ਸੇ ਘਰ ਆਈ ਹੈ, ਤੂੰ ਮੇਰੇ ਘਰ ਆਈ ਹੈ।
ਮੈਨੂੰ ਤਾਂ ਅੱਗੇ ਮੇਰੀ ਸੱਸ ਆਂਦੀ ਵੀ ਤੈਨੂੰ ਨਾ ਗੱਲਾਂ ਕਰਕੇ ਕੱਢਣਾ ਈ, ਉਹਨਾਂ ਨੇ ਤੈਨੂੰ ਖਵਾਉਣੀ ਆ।
ਲੈ ਲੈ ਪੁੱਤ ਦੱਸ, ਮੈਂ ਤੈਨੂੰ ਕੱਢਣ ਨੂੰ ਲੈ ਕੇ ਆਈ ਆ? ਮੈਂ ਨਹੀਂ ਕਿਤੇ ਵੀ ਕੱਢਦੀ। ਉੱਠ ਮੇਰਾ ਪੁੱਤ ਤਾਂ ਬਹਿ।
ਜਾ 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 ਕੇ ਬੀਬੀ ਕੋ ਬਹੁ, ਉਹਦੀਆਂ ਸੁਣੋ ਜਾ ਕੇ, ਮੇਰੇ ਕੋਲ ਨਾ ਆਓ ਕੋਈ।
ਨਾ ਕੋ ਪੁੱਤ, ਮੈਂ ਤੇ ਉਹਦੇ ਨਾਲ ਸਗੋਂ ਲੜਦੀ ਆਈ ਤੇਰੇ ਪਿੱਛੇ ਹੈ। ਮੈਂ ਕਿਉਂ ਸੁ- ਸੁਣਾ? ਮੈਂ ਕਿਤੇ ਸੁੱਟੀ ਸੀ? ਸੁੱਟਣ ਨੂੰ ਜੰਮੀ ਸੀ? ਤੂੰ ਮੇਰੀ ਧੀ, ਚੱਲ ਉੱਠ, ਸਿਆਣੀ ਮੇਰੀ ਕੁੜੀ, ਕਹਾਣੀ ਕੋਜੀ।
ਮੈਂ ਚੱਲ ਜੂੰਗੀ, ਆਪਣੇ ਘਰੇ ਚੱਲ ਜਾਣਾ, ਮੇਰੇ ਪਾਓ ਲੀੜੇ ਬੈਗ 'ਚ, ਮੈਂ ਚੱਲ ਜੂ, ਕੋਈ ਨਹੀਂ।
ਨਾ ਮੈਂ ਨੀ ਪੁੱਤ ਏਦਾਂ ਜਾਣ ਦੇਣਾ, ਆਪੇ ਆਉਣਗੇ ਵੇਖੀ ਲੈਣ ਆਉਂਦੇ, ਸਿੱਧੇ ਨਾ ਹੋਣਗੇ ਤੁੱਕੇ ਤੇਰਾ ਤਾਂ ਕੀ।
ਪਹਿਲਾਂ ਬੰਦਾ ਆਪਣੀ ਬੀਬੀ ਨੂੰ ਪੁੱਛੇ ਕਿ ਮੈਂ ਇੱਥੇ ਖੁਸ਼ੀ ਨੂੰ ਆਣ ਕੇ ਬੈਠੀ, ਮੈਂ ਪਤਾ ਕਿੰਨੀ ਦੁਖੀ।
ਪਰ ਪੁੱਤ ਨੂੰ ਕੌਣ ਸਮਝਾਵੇ, ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ, ਉਹਨੇ ਆਪਣੀਆਂ ਧੀਆਂ ਏਦਾਂ ਕਰ ਛੱਡੀ। ਕੋਈ ਨੀ ਗਾ, ਹੈ ਇਹਦਾ ਸੁਭਾਅ ਹੀ ਹੈ। ਤੂੰ ਕੱਲ ਨੂੰ, ਮੈਨੂੰ ਪਤਾ ਮੇਰੀ ਧੀ ਕਿਤੇ ਸੁੱਖ ਨੂੰ ਆਈ ਹੈ, ਇਹ ਕਿਹੜੀ ਮੇਰੇ ਤੋਂ ਤੁਰੀ ਰਹਿੰਦੀ ਸੀ ਤੇ ਮੈਂ ਲੈ ਕੇ ਆਈ ਹਾਂ।
ਬੀਬੀ ਨੂੰ ਸਮਝਾ ਲਓ, ਨਹੀਂ ਤਾਂ ਮੈਂ ਫਾਹ ਲੈ ਫੂਹ ਲੈ ਕੇ ਤੇ ਮਰ ਜਾਣਾ।
ਨਾ ਕਾਹਨੂੰ ਪੁੱਤ, ਹੈ? ਤੂੰ ਦੱਸ ਮੇਰਾ ਹੀ, ਤੂੰ ਤਾਂ ਉੱਠ ਕੇ ਬਹਿ, ਮੰਜੇ ਤੇ ਬਹਿ, ਸੁੱਖੀ ਸਾਂਦੀ, ਰੋਣਾ ਨੀਗਾ। ਯਾਰ ਪੁੱਤ ਮੇਰਾ ਚੁੱਪ ਕਰ, ਤਾਂ ਉੱਠ ਕੇ ਬਹਿ ਤਾਂ
ਮੈਂ ਤੂੰ ਇੱਥੋਂ ਚੱਲ ਜਾ ਬਸ ਮੇਰੇ ਲਾਗੋਂ, ਮੈਨੂੰ ਦੋ ਕੁ ਮਿੰਟ ਇਕੱਲੇ ਰਹਿਣ ਦਿਓ, ਜਾਓ ਚੱਲ ਜਾਓ ਬਾਹਰ ਪਲੀਜ਼।
ਨਾ ਪੁੱਤ, ਮੈਂ ਨੀ ਕੱਲਿਆਂ ਛੱਡ ਕੇ ਕਿਤੇ।
ਨਹੀਂ ਪਹਿਲਾਂ ਪਲੀਜ਼ ਮੈਨੂੰ ਜਾ, ਮੈਨੂੰ ਕੱਲੀ ਨੂੰ ਰਹਿਣ ਦਿਓ, ਮੇਰਾ ਕੱਲੀ ਰਹਿਣ ਨੂੰ ਦਿਲ ਕਰਨ ਦਿਆ ਵਾ।
ਨਾ ਪੁੱਤ, ਕੱਲ ਨੂੰ ਕੱਲੀ ਰਹਿਣ ਨੂੰ ਦਿਲ ਕਰਦਾ, ਤੂੰ ਉੱਠ ਬਹਿ, ਤੂੰ ਉਹਦੀਆਂ ਗੱਲਾਂ ਨੂੰ ਦਿਲ ਤੇ ਲਾਉਣਾ ਵਾ।
ਤੁਹਾਨੂੰ ਕੀ ਹੋ ਗਿਆ ਵਾ? ਜੇ ਮੈਂ ਮਰਨਾ ਹੁੰਦਾ ਮੈਂ ਉੱਥੇ ਨਾ ਮਰਦੀ, ਇੱਥੇ ਕੀ ਲੈਣ ਆਉਂਦੀ? ਚੱਲ ਜਾਓ ਮੈਨੂੰ ਪਲੀਜ਼, ਮੇਰੇ ਲਾਗੋਂ ਚੱਲ ਜਾਓ ਪਲੀਜ਼।
ਨਾ ਪੁੱਤ, ਐਵੇਂ ਦੀ ਗੱਲ ਕਾਹਨੂੰ ਕਹਿਣੀ ਹੈ, ਨਿੱਕੇ ਨਿੱਕੇ ਨਿਆਣੇ ਹੈ।
ਕੋਈ ਨਹੀਂ, ਮੈਂ ਆਪੇ ਆ ਜਾਊਂਗੀ ਬਾਹਰ, ਜਾਓ, ਟੈਨਸ਼ਨ ਨਾ ਲਓ। ਜੇ ਮੈਂ ਮਰਨਾ ਹੁੰਦਾ ਮੈਂ ਉਦੋਂ ਦੀ ਮਰ ਜਾਂਦੀ, ਇੱਥੇ ਲੈਣ ਕੀ ਆਉਂਦੀ?
ਮੈਂ ਤੇ ਲੱਗਦਾ ਉਦੋਂ ਵੀ ਜ਼ਿਆਦਾ ਦੁਖੀ ਕਰਤਾ ਇਹਨੂੰ ਹੈ। ਉੱਥੇ ਨਹੀਂ ਇਸ ਕਰਕੇ ਨਿਆਣੇ ਨਿੱਕੇ ਨਿੱਕੇ ਤੇ ਪਰ ਮੰਮੀ ਨੀ ਨਾ ਸਮਝਦੀ ਬੀਬੀ ਸਾਡੀ, ਇਹਨੂੰ ਨੀ ਨਾ ਸਮਝ ਲੱਗਦੀ ਵੀ ਉਹ ਕਿਹੜਾ ਚਾਅ ਨੂੰ ਭੱਜੀ ਆਈ ਆ।
ਮੈਂ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਤੁਹਾਨੂੰ ਬੀਬੀ ਕਰਨ ਦੇ, ਮੈਨੂੰ ਸਾਰਾ ਪਤਾ ਲੱਗਦਾ ਬੀਬੀ ਦੇ ਮਾਈਂਡ 'ਚ ਕੀ ਚੱਲਦਾ।
ਕੋਈ ਨੀ ਪੁੱਤ, ਉਹਦਾ ਤਾਂ ਸੁਭਾਅ ਵਾ। ਤੂੰ ਉਹਦੇ ਘਰ ਆਈ, ਉਹਨੇ ਤੈਨੂੰ ਰੋਟੀ ਦੇਣੀ ਹੈ, ਰੋਟੀ ਤਾਂ ਤੈਨੂੰ ਮੈਂ ਦੇਣੀ ਹੈ।
ਅੱਗੇ ਮੇਰੀ ਸੱਸ ਆਂਦੀ,
ਧੀਆਂ ਨੀ ਪੁੱਤ ਏਦਾਂ ਨੀ ਛੱਡੀਆਂ ਜਾਂਦੀਆਂ, ਵਿਆਹੀਆਂ ਹੁੰਦੀਆਂ ਘਰੋਂ ਗ- ਵਿਆਹੀਆਂ ਹੁੰਦੀਆਂ ਵਾ, ਕਿਤੇ ਵੇਚੀਆਂ ਥੋੜੀ ਹੁੰਦੀਆਂ ਵਾ, ਹੈ?
ਧੀਆਂ ਵਾ।
ਦੁੱਖ ਤੇ ਦੁਖੀ ਤੇ ਦੁ-
ਮੰਮੀ ਤੇਰੇ ਗਾੜੀ ਹੱਥ ਜੋੜੇ, ਚੱਲ ਜਾ ਇੱਥੋਂ, ਮੈਂ ਕਿੰਨੀ ਵਾਰੀ ਕਹਿ ਤਾ ਮੈਨੂੰ ਕੱਲੀ ਨੂੰ ਛੱਡ ਦੇ ਦਸ ਮਿੰਟ।
ਚੱਲ ਮੇਰਾ ਪੁੱਤ ਫਿਰ ਮੰਜੇ ਤੇ ਬਹਿ ਜੀ, ਤਾਂ ਕਰਕੇ ਬਹਿ ਜਾ।
ਬਹਿ ਜੂਗੀ ਮੈਂ ਆਪੇ, ਬਹਿ ਜੂਗੀ, ਜਾਓ ਚੱਲ ਜਾਓ ਇੱਥੋਂ।
ਚੱਲ ਮੈਂ ਛੱਡ ਹੀ ਦੇਣੀ ਘਰੇ, ਮਨ ਆਪੇ ਹੌਲਾ ਹੋ ਜਾਊਗਾ। ਰੋਟੀ ਖਾ ਲਈ ਸੀ?
ਹਾਂ ਖਾ ਲਈ ਸੀ, ਜਾਓ ਬਾਹਰ ਚੱਲ ਜਾਓ ਬਸ।
ਚੱਲ ਬਸ, ਚੱਲ ਫਿਰ ਤਾਂ ਮੇਰਾ ਪੁੱਤ ਬਹਿ।
ਜਾ ਬੀਬੀ ਦੇ ਗੋਡੇ ਨਾਲ ਲੱਗ ਕੇ ਬਹੋ, ਨਾਲੇ ਉਹਦੀਆਂ ਵੀ ਸੁਣੋ।
ਨਾ ਪੁੱਤ, ਮੈਂ ਕੱਲ ਨੂੰ ਤੇ ਚਲੇ ਗਈ ਹਵੇਲੀ ਨੂੰ, ਮੈਂ ਕੱਲ ਨੂੰ ਉਹਦੇ ਗੋਡੇ ਕੋ ਬਹਿਣਾ, ਮੈਨੂੰ ਨੀ ਦੁੱਖ ਆਉਂਦਾ ਹੈ। ਨਾਲੇ ਬੀਬੀ ਦੀ ਤੇ ਆਦਤ ਹੀ ਆ, ਬੀਬੀ ਨੂੰ ਤੇ ਉਦੋਂ ਦੇ ਅਗਲ ਪੈਂਦਾ ਆ ਵੀ ਇਹਨੂੰ ਲੈ ਆਈ ਆ। ਦੱਸ ਉਹਨੇ ਆਪਣੇ ਘਰ ਚੱਲ ਹੀ ਜਾਣਾ ਵਾ, ਇੱਥੇ ਬੂਹੇ ਤੇ ਨੀ ਮੈਂ ਭਾਲੀ। ਮੈਂ ਕਿਤੇ ਕਮਲੀ ਥੋੜੀ ਆ, ਮੇਰੇ ਵਾਲ ਨਾ ਥੋੜੀ ਚਿੱਟੇ ਆ ਗਏ ਆ। ਇਕੱਲਿਆਂ ਬਹਿ ਕੇ ਮਨ ਸੈੱਟ ਹੋ ਜੂ। ਜੇ ਇੱਕ ਬੀਬੀ ਉਹ ਨੀ ਸਮਝਦੀ, ਦੱਸ ਕੱਲ ਨੂੰ ਉਹਦੇ ਅੱਗੇ ਪਿੱਛੇ ਦੁਖੀ ਹੋ।
ਬੂਹਾ ਢੋ ਦਿਓ ਮੇਰਾ।
ਤੇ ਉਹਦੇ ਨੀ ਪੁੱਤ, ਦੱਸ ਏਦਾਂ ਬਹਿ ਜਾ ਘੜੀ, ਨਾਲੇ ਧੁੱਪੇ ਆ ਕੇ ਬਹਿ।
ਨਹੀਂ, ਮੇਰਾ ਬੂਹਾ ਢੋ ਦਿਓ ਬਸ, ਮੈਂ ਕੱਲੀ ਰਹਿਣਾ, ਮੇਰਾ ਬੂਹਾ ਢੋ ਦਿਓ ਬਸ।
ਲੈ ਦੱਸ ਹੈਂ, ਉਹ ਤੇ ਅੱਗੇ ਨੀ ਨਾ ਰੋਟੀ ਖਾਧੀ ਰਾਤ ਦਾ ਟੁੱਕ ਕੇ, ਹੁਣ ਇੱਕ ਫੁਲਕਾ ਖਾਧਾ ਈ ਤੇ ਮਾਤਾ ਨੂੰ ਤੇ ਐਂ ਪੈਂਦਾ ਕਿ ਜਿਵੇਂ ਮੈਂ ਚਾਵਾਂ ਨਾਲ ਚੁੱਕ ਲਿਆਈ, ਗੋਡੇ ਨਾਲ ਲਾ ਲਈ ਆ ਹੈਂ। ਆਹੋ ਜੇ ਵਾਕਈ ਮੈਂ ਤੇ ਅੱਗੇ ਨਾਲੋਂ ਵੀ ਦੁਖੀ ਕਰ ਲਈ ਆ। ਉੱਥੇ ਹੀ ਚੱਲ ਆਪਦੇ ਨਿਆਣਿਆਂ 'ਚ ਹੱਸਦੀ ਖੇਡਦੀ ਸੀ, ਉਹ ਵੀ ਕੀ ਕਰੇ ਨਿਆਣੇ ਹੈਂ, ਜਿੱਦਾਂ ਮੈਨੂੰ ਦੁੱਖ ਆਇਆ ਕਿ ਮੇਰੀ ਧੀ ਹੈ, ਉਹਦੀਆਂ ਵੀ ਆਂਦਰਾਂ ਨਿਆਣੇ ਉਹਦੇ ਹੈਂ, ਉਹ ਵੀ ਕੀ ਕਰੇ। ਪਰ ਮਾਤਾ ਨਹੀਂ ਨਾ ਸਮਝਦੀ, ਕੋਈ ਸਮਝੇ ਤੇ ਫੇਰ ਵਾ ਨਾ, ਕਿ ਸਮਝ ਨਹੀਂ ਲੱਗਦੀ। ਚੱਲ ਹਾਏ ਹਾਏ ਮਣਾ, ਜੇ ਉਹਦੀ ਸੱਸ ਲੈ ਤੇ ਆ- ਜੇ ਉਹਦੀ ਸੱਸ ਨਾ ਆਈ ਹੈਂ, ਮੇਰੀ ਤੇ ਧੀ ਰੋਂਦੀ ਮਰ ਜੂ। ਜੇ ਉਹਦੀ ਸੱਸ ਨਾ ਆਈ ਲੈਣ ਹੈਂ, ਫੇਰ ਕੀ ਬਣੂਗਾ? ਚਲੋ ਮਣਾ ਨਹੀਂ, ਪਰ ਜਵਾਈ ਮੇਰਾ ਚੰਗਾ, ਉਹ ਤੇ ਬਹੁਤ ਕਰਦਾ ਮੇਰੀ ਧੀ ਦਾ, ਉਹ ਨਹੀਂ ਰਹਿੰਦਾ, ਉਹ ਤੇ ਸਿਆਣਾ, ਉਹਨੂੰ ਪਤਾ ਮੇਰੇ ਨਿੱਕੇ ਨਿੱਕੇ ਨਿਆਣੇ ਇਹਨੇ ਦੋ ਚਾਰ ਦਿਨ ਕੀ ਹੁੰਦਾ ਆਊਗਾ ਮਨਾ, ਤੂੰ ਐਵੇਂ ਟੈਨਸ਼ਨ ਨਾ ਲੈ। ਨਾਲੇ ਇਹ ਵਿਚਾਰੀ ਦੁਖੀ ਹੋ ਕਾਹਨੂੰ ਐਵੇਂ ਦੀਆਂ ਗੱਲਾਂ ਕਰਦੀਆਂ। ਮੈਂ ਫਿਰ ਭਾਂਡੇ ਮਾਂਜ ਲਾਂ, ਫਿਰ ਇਹਨੂੰ ਚਾਹ ਬਣਾ ਕੇ ਦੇਣੀ ਤੱਤੀ ਨੂੰ ਥੋੜ੍ਹੀ ਜਿਹੀ ਗਰਮ ਗਰਮ।